ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜ੍ਹੇ ਹਾਂ ਦਸਵੇਂ ਪਾਤਸ਼ਾਹ ਦੀ ਪਾਵਨ ਛੋਹ ਪਵਿੱਤਰ ਧਰਤੀ ਗੁਰਦੁਆਰਾ ਜਫਰਨਾਮਾ ਸਾਹਿਬ ਦੀਨਾ ਸਾਹਿਬ, ਜਿੱਥੇ ਕਿ ਦਸਵੇਂ ਪਾਤਸ਼ਾਹ ਨੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਸੀ। ਤੇ ਅੱਜ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਜੀਤ ਸਿੰਘ ਜੀ ਖਾਈ ਸਾਹਿਬ ਪ੍ਰਬੰਧਕਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਇਸ ਸਥਾਨ ਬਾਰੇ ਚਾਨਣਾ ਪਾਉਣਗੇ। ਤੁਸੀਂ ਦੇਖ ਰਹੇ ਹੋ N S T V Punjab. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈਣਾ।
ਧਾਰਮਿਕ ਚੀਜ਼ਾਂ ਆਪਣੇ ਸਾਰੇ ਗੁਰਧਾਮਾਂ ਦੀਆਂ ਕਰਦੀਆਂ। ਮੈਂ ਕਿਹਾ ਤਾਂ ਆਪਾਂ ਉੱਥੋਂ ਚੱਲਦੇ ਬਿਜੀ ਰਹੇ ਪਹਿਲਾਂ ਬਹੁਤ, ਹੁਣ ਫ੍ਰੀ ਦੇ ਸੀਗੇ, ਮੈਂ ਕਿਹਾ ਹੁਣ ਆਪਾਂ ਇਹ ਤੋਂ ਫ੍ਰੀ ਕਰਦੇ।
ਹਲੇ ਇੱਥੇ ਹੈ ਜੀ, ਕਮਰੇ 'ਚ ਆ ਗਏ। ਆਓ ਵੀ ਲੈ।
ਅੱਜ ਪਾਵਨ ਧਰਤੀ ਦੀਨਾ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਨੂੰ ਪਵਿੱਤਰ ਕੀਤਾ, ਜਿੱਥੇ ਦਸਮ ਪਾਤਸ਼ਾਹ ਨੇ ਜ਼ਫਰਨਾਮਾ ਸਾਹਿਬ ਲਿਖ ਕੇ ਉਸ ਕੱਟੜ ਬਾਦਸ਼ਾਹ ਔਰੰਗਜ਼ੇਬ ਨੂੰ ਭੇਜਿਆ। ਅਸੀਂ ਉਸ ਧਰਤੀ ਤੇ ਪਹੁੰਚੇ ਹਾਂ ਤੇ ਸਾਡੇ ਨਾਲ ਨੇ ਗੁਰੂ ਘਰ ਦੇ ਵਜ਼ੀਰ, ਬਹੁਤ ਹੀ ਸਤਿਕਾਰਯੋਗ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਪ੍ਰਦੀਪਕ ਸਿੰਘ ਜੀ, ਜੋ ਤੁਹਾਨੂੰ ਜਾਣਕਾਰੀ ਦੇਣਗੇ ਇੱਥੋਂ ਦੇ ਇਤਿਹਾਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਜ਼ਫਰਨਾਮਾ ਲੋਹਗੜ੍ਹ ਸਾਹਿਬ, ਪਿੰਡ ਦੀਨਾ, ਜੋ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਵਸਦਾ ਹੈ, ਤੇ ਇਸ ਨਗਰ ਵਿਖੇ ਸਤਿਗੁਰਾਂ ਨੇ ਆਪਣੇ ਪਾਵਨ ਮੁਬਾਰਕ ਚਰਨ ਪਾ ਕੇ ਇਸ ਨਗਰ ਨੂੰ ਪਵਿੱਤਰ ਕੀਤਾ।
ਸਤਿਗੁਰੂ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਹੁੰਦਿਆਂ ਹੋਇਆਂ ਮਾਛੀਵਾੜਾ, ਆਲਮਗੀਰ, ਲੰਮਾ ਜੱਟਪੁਰਾ, ਤਖਤੂਪੁਰਾ ਆਦਿ ਅਸਥਾਨਾਂ ਤੇ ਹੁੰਦਿਆਂ ਹੋਇਆਂ ਪਾਤਸ਼ਾਹ ਜੀ ਨਗਰ ਮਧੇਕੇ ਵਿਖੇ ਪਹੁੰਚਦੇ ਨੇ। ਜਦੋਂ ਦੀਨਾ ਸਾਹਿਬ ਦੀਆਂ ਸੰਗਤਾਂ ਤੇ ਇੱਥੋਂ ਦੇ ਜਿਹੜੇ ਮੋਢੀ ਸਨ ਭਾਈ ਲਖਮੀਰ, ਭਾਈ ਸ਼ਮੀਰ, ਭਾਈ ਤਖਤਮਲ, ਜਿਹੜੇ ਕਿ ਰਾਏਜੋਧ ਦੇ ਪੋਤਰੇ ਸਨ। ਰਾਏਜੋਧ ਉਹ ਜਿਹੜਾ ਛੇਵੇਂ ਪਾਤਸ਼ਾਹ ਦੇ ਸਮੇਂ ਜਿਸ ਨੇ ਪਾਤਸ਼ਾਹ ਜੀ ਦੀਆਂ ਜੰਗਾਂ ਯੁੱਧਾਂ ਦੇ ਵਿੱਚ ਮਹਿਰਾਜ ਦੀ ਵੱਡੀ ਜੰਗ ਹੋਈ ਤੇ ਉਹਦੇ ਵਿੱਚ ਆਪਣੇ ਇੱਕ ਹਜ਼ਾਰ ਘੋੜਸਵਾਰ ਨਾਲ ਲੈ ਕੇ ਉਸ ਜੰਗ ਦੇ ਵਿੱਚ ਮਦਦ ਕੀਤੀ ਤੇ ਸ਼ੁਰੂ ਤੋਂ ਹੀ ਇਹ ਪਰਿਵਾਰ ਜਿਹੜਾ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ। ਹੁਣ ਰਾਏਜੋਧ ਦੇ ਪੋਤਰੇ ਨੇ ਭਾਈ ਲਖਮੀਰ, ਭਾਈ ਸ਼ਮੀਰ ਤੇ ਭਾਈ ਤਖਤਮਲ ਅਤੇ ਇਲਾਕੇ ਦੀ ਸਮੁੱਚੀ ਸੰਗਤ ਜਦੋਂ ਪਤਾ ਲੱਗਦਾ ਵੀ ਸਤਿਗੁਰੂ ਜੀ ਨਗਰ ਮਧੇਕੇ ਵਿਖੇ, ਜਿੱਥੇ ਗੁਰਦੁਆਰਾ ਅੱਜ ਪਾਕਾ ਸਾਹਿਬ ਸੁਸ਼ੋਭਿਤ ਹੈ, ਉੱਥੇ ਠਹਿਰੇ ਹੋਏ ਨੇ, ਪਹੁੰਚੇ ਹੋਏ ਨੇ, ਤੇ ਇੱਥੋਂ ਦੀਆਂ ਸੰਗਤਾਂ ਸਤਿਗੁਰਾਂ ਕੋਲ ਜਾ ਕੇ ਫਰਿਆਦ ਕਰਦੀਆਂ ਵੀ ਸਤਿਗੁਰੂ ਜੀ ਤੁਸੀਂ ਸਾਡੇ ਨਗਰ ਵਿਖੇ ਵੀ ਆਪਣੇ ਪਾਵਨ ਚਰਨ ਪਾ ਕੇ ਸਾਡੇ ਨਗਰ ਨੂੰ ਵੀ ਪਵਿੱਤਰ ਕਰੋ, ਕਿਉਂਕਿ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਧਰਤੀ, ਉਹ ਹਿਰਦਾ ਪਵਿੱਤਰ ਹੋ ਜਾਂਦਾ ਜਿੱਥੇ ਸਤਿਗੁਰਾਂ ਦੀ ਬਾਣੀ ਦਾ, ਸਤਿਗੁਰਾਂ ਦਾ ਵਾਸਾ ਹੋ ਜਾਂਦਾ। ਤੇ ਸਤਿਗੁਰੂ ਜੀ ਉਹਨਾਂ ਸਮੁੱਚੇ ਸਿੱਖਾਂ ਦੀ ਅਰਦਾਸ ਨੂੰ ਪੂਰਨ ਕਰਦਿਆਂ ਹੋਇਆਂ, ਸੁਣਦਿਆਂ ਹੋਇਆਂ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਸਮਾਪਤੀ ਉਪਰੰਤ ਉੱਥੋਂ ਚਾਲੇ ਪਾਉਂਦੇ ਨੇ ਤੇ ਇਸ ਪਾਵਨ ਸਥਾਨ ਤੇ ਆ ਕੇ ਸਤਿਗੁਰੂ ਜੀ ਠਹਿਰਦੇ ਨੇ, ਕਿਉਂਕਿ ਭਾਈ ਲਖਮੀਰ, ਭਾਈ ਸ਼ਮੀਰ ਨੇ ਆਪਣੇ ਮਹਿਲਾਂ ਵਿਖੇ ਸਤਿਗੁਰਾਂ ਦੇ ਠਹਿਰਨ ਦਾ ਪ੍ਰਬੰਧ ਕੀਤਾ ਸੀ। ਪਰ ਸਤਿਗੁਰੂ ਜੀ ਦਿਲਾਂ ਦੀਆਂ ਜਾਣਨ ਵਾਲੇ ਭਾਈ ਦੇਸੂ ਤਰਖਾਣ ਜਿਹਦਾ ਕਿ ਇੱਥੇ ਕੱਚਾ ਚੁਬਾਰਾ ਸੀ ਤੇ ਉਹਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣੇ ਕੱਚੇ ਚੁਬਾਰੇ ਉੱਪਰ ਇੱਕ ਪਲੰਘ ਤਿਆਰ ਕੀਤਾ ਸੀ, ਜਿਹੜਾ ਆਪਣੇ ਹੱਥੀਂ ਤਿਆਰ ਕੀਤਾ ਸੀ। ਤੇ ਸਤਿਗੁਰੂ ਜੀ ਉਹਦੀ ਇੱਕ ਭਾਵਨਾ ਸੀ ਭਾਈ ਦੇਸੂ ਦੀ ਵੀ ਇਸ ਪਲੰਘ ਤੇ ਆ ਕੇ ਵੀ ਗੁਰੂ ਸਾਹਿਬ ਇੱਥੇ ਆ ਕੇ ਬਿਰਾਜਮਾਨ ਹੋਣ। ਹੁਣ ਸਤਿਗੁਰਾਂ ਨੇ ਉਹਨਾਂ ਦੀ ਭਾਵਨਾ ਨੂੰ ਜਾਣਦਿਆਂ ਹੋਇਆਂ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਬਖਸ਼ਿਸ਼ ਕਰਦੇ ਨੇ, ਗੋਬਿੰਦ ਭਾਉ ਭਗਤ ਕਾ ਭੁੱਖਾ। ਪ੍ਰਮਾਤਮਾ ਜਿਹੜਾ ਇਹ ਗੁਰੂ ਹੈ ਜਿਹੜਾ, ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ। ਤੇ ਉਹ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਭਾਈ ਦੇਸੂ ਤਰਖਾਣ ਦੇ ਇਸ ਕੱਚੇ ਚੁਬਾਰੇ ਵਿੱਚ ਆ ਕੇ ਜਿੱਥੇ ਉਹ ਪਲੰਘ ਵਿਛਾਉਣਾ ਕੀਤਾ ਹੋਇਆ ਸੀ, ਉੱਪਰ ਚੁਬਾਰੇ ਉੱਪਰ ਆ ਕੇ ਬਿਰਾਜਮਾਨ ਹੁੰਦੇ ਨੇ। ਤੇ ਸਤਿਗੁਰੂ ਜੀ ਇਸ ਸਥਾਨ ਤੇ ਤਿੰਨ ਮਹੀਨੇ ਤੇਰਾਂ ਦਿਨ ਇਸ ਸਥਾਨ ਤੇ ਠਹਿਰਦੇ ਨੇ। ਇਲਾਕੇ ਦੀਆਂ ਸੰਗਤਾਂ ਨੂੰ ਜਦੋਂ ਪਤਾ ਲੱਗਦਾ ਵੀ ਸਤਿਗੁਰੂ ਜੀ ਇੱਥੇ ਆਏ ਤੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਦੇ ਲਈ ਇੱਥੇ ਆਉਂਦੀਆਂ। ਜਿਹੜਾ ਦੂਸਰਾ ਅੰਮ੍ਰਿਤ ਸੰਚਾਰ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਅਦ, ਸਤਿਗੁਰਾਂ ਨੇ ਇਸ ਸਥਾਨ ਤੇ ਆਪਣੇ ਹੱਥੀਂ ਬਾਟਾ ਤਿਆਰ ਕੀਤਾ, ਜਿਸ ਵਿੱਚ ਭਾਈ ਦੇਸੂ ਤੇ ਇਲਾਕੇ ਦੀਆਂ ਅਨੇਕਾਂ ਸੰਗਤਾਂ ਨੇ ਅੰਮ੍ਰਿਤ ਪਾਨ ਕੀਤਾ। ਇੱਥੋਂ ਹੀ ਅੱਗੇ ਸਤਿਗੁਰਾਂ ਨੇ ਰਣਨੀਤੀ ਧਾਰਨ ਕੀਤੀ। ਮੁਕਤਸਰ ਸਾਹਿਬ ਦੀ ਜੰਗ ਹੈ ਜਿਹੜੀ ਉਹ ਇਸ ਤੋਂ ਬਾਅਦ ਹੁੰਦੀ ਹੈ ਤੇ ਇੱਥੇ ਸਤਿਗੁਰੂ ਜੀ ਸ਼ਸਤਰ ਵਿੱਦਿਆ ਹੋਰ ਅਨੇਕਾਂ ਪ੍ਰਕਾਰ ਦੇ ਕੌਤਕ ਕਰਦੇ ਨੇ। ਇੱਥੇ ਫਸਲਾਂ ਦੇ ਵਾਧੇ ਦੇ ਵਰ ਦਿੰਦੇ ਨੇ, ਇੱਥੋਂ ਦੀਆਂ ਬੱਚੀਆਂ ਨੂੰ ਵਰ ਦਿੱਤੇ ਜਾਂਦੇ ਵੀ ਜਿਹੜੇ ਘਰ ਜਾਣਗੀਆਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨਗੇ। ਹੋਰ ਅਨੇਕਾਂ ਬਖਸ਼ਿਸ਼ਾਂ ਕਰਦੇ ਹੋਏ ਸਤਿਗੁਰੂ ਜੀ ਨੇ ਇਸੇ ਸਥਾਨ ਤੇ ਹੀ ਉਹ ਪਾਵਨ ਖੱਤ ਜਿਸ ਨੂੰ ਜ਼ਫਰਨਾਮਾ ਕਿਹਾ ਜਾਂਦਾ। ਜ਼ਫਰ ਤੋਂ ਭਾਵ ਹੈ ਫਤਿਹ, ਨਾਮਾ ਤੋਂ ਭਾਵ ਹੈ ਖੱਤ, ਚਿੱਠੀ। ਭਾਈ ਕਾਹਨ ਸਿੰਘ ਨਾਭਾ ਜੀ ਕਹਿੰਦੇ ਨੇ ਜ਼ਫਰਨਾਮਾ ਫਤਿਹ ਦੀ ਚਿੱਠੀ, ਜਿੱਤ ਦੀ ਚਿੱਠੀ। ਉਹ ਇਸ ਪਾਵਨ ਸਥਾਨ ਤੋਂ ਸਤਿਗੁਰਾਂ ਨੇ ਔਰੰਗਜ਼ੇਬ ਨੂੰ ਲਿਖ ਕੇ ਇੱਥੋਂ ਭਾਈ ਦਇਆ ਸਿੰਘ ਜੋ ਕਿ ਪੰਜ ਪਿਆਰਿਆਂ ਵਿੱਚੋਂ ਸਨ, ਭਾਈ ਧਰਮ ਸਿੰਘ, ਤੇ ਉਹਨਾਂ ਦੇ ਹੱਥ ਸਤਿਗੁਰਾਂ ਨੇ ਦੱਖਣ ਵੱਲ ਔਰੰਗਜ਼ੇਬ ਨੂੰ ਭੇਜਣੀ ਕੀਤੀ, ਜਿਹਨੂੰ ਪੜ੍ਹ ਕੇ ਔਰੰਗਜ਼ੇਬ ਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਪਸ਼ਚਾਤਾਪ ਹੁੰਦਾ ਤੇ ਉਹਨੂੰ ਆਪਣੇ ਕੀਤੀਆਂ ਗਲਤੀਆਂ ਤੇ ਉਹ ਪਛਤਾਵਾ ਕਰਦਾ। ਉਸ ਤੋਂ ਬਾਅਦ ਉਹ ਕਈ ਕਿੰਨਾ ਹੀ ਸਮਾਂ ਉਹ ਬਿਮਾਰ ਰਹਿੰਦਾ। ਬਿਮਾਰ ਰਹਿਣ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਹੋ ਜਾਂਦੀ ਹੈ ਤੇ ਉਹਦੇ ਜ਼ਫਰਨਾਮੇ ਦੇ ਵਿੱਚ ਸਤਿਗੁਰਾਂ ਨੇ ਇਹ ਕਲੀਅਰਲੀ ਲਿਖਿਆ ਕਿ ਨਾ ਤੇ ਤੂੰ ਇਮਾਨ ਦਾ ਹੀ ਪੱਕਾ ਰਿਹਾ ਤੇ ਨਾ ਹੀ ਮੁਹੰਮਦ ਸਾਹਿਬ ਦੇ ਅਕੀਦੇ ਤੇ ਚੱਲਣ ਵਾਲਾ। ਸਤਿਗੁਰਾਂ ਨੇ ਇੱਕ ਸੌ ਗਿਆਰਾਂ ਸ਼ੇਰ ਜ਼ਫਰਨਾਮੇ ਦੇ ਅੱਜ ਮੌਜੂਦ ਨੇ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਕਿਹਾ, ਨਾ ਈਮਾ ਪ੍ਰਸਤੀ ਨਾ ਔਜ਼ਾਏ ਦੀ, ਨਾ ਸਾਹਿਬ ਸਨਾਸੀ ਨਾ ਮੁਹੰਮਦ ਯਕੀਨ। ਵੀ ਨਾ ਤੇ ਮੁਹੰਮਦ ਸਾਹਿਬ ਦੇ ਅਕੀਦੇ ਤੇ ਹੀ ਯਕੀਨ ਸੀ ਤੈਨੂੰ, ਕਿਉਂਕਿ ਮੁਹੰਮਦ ਸਾਹਿਬ ਕਹਿੰਦੇ ਵੀ ਨਾ ਤੇ ਬਜ਼ੁਰਗਾਂ ਤੇ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ, ਪਰ ਤੁਸੀਂ ਬਜ਼ੁਰਗਾਂ ਤੇ ਬੱਚਿਆਂ ਤੇ ਧਰਮ ਦੇ ਨਾਂ ਤੇ ਜ਼ੁਲਮ ਕੀਤਾ। ਸਤਿਗੁਰਾਂ ਨੇ ਇਹ ਵੀ ਲਿਖਿਆ ਕਿ ਤਸਰੀਫ ਦਰ ਕਸਬੇ ਕਾਂਗੜ ਕੁਨਦ ਵਜਾਂ ਪਸ ਮੁਲਾਕਾਤ ਬਾਹਮ ਸ਼ਬਦ, ਵੀ ਮੈਂ ਕਾਂਗੜ ਦੀਨਾ ਕਾਂਗੜ ਦੀ ਧਰਤੀ ਤੇ ਆ, ਇੱਥੇ ਆ ਕੇ ਆਪੇ ਵਿੱਚ ਮੁਲਾਕਾਤ ਹੋ ਜਾਵੇ, ਤੁਸੀਂ ਆ ਕੇ ਮਿਲੋ, ਇੱਥੇ ਆ ਕੇ ਮੁਲਾਕਾਤ ਹੋ ਜਾਵੇ ਤੇ ਤੁਹਾਨੂੰ ਦੱਸੀਏ ਵੀ ਅਸਲੀ ਧਰਮੀ ਕੌਣ ਹੁੰਦਾ, ਅਸਲੀ ਧਰਮ ਦੀ ਸਿੱਖਿਆ ਕੀ ਹੁੰਦੀ ਹੈ, ਕਿ ਜਿਹੜਾ ਆਪਣੀ ਪਰਜਾ ਨੂੰ ਸਾਂਭੇ, ਜਿਹੜਾ ਆਪਣੇ ਲੋਕਾਂ ਦੀ ਰੱਖਿਆ ਕਰੇ, ਉਹ ਅਸਲੀ ਧਰਮੀ। ਜਿੱਥੇ ਸਤਿਗੁਰਾਂ ਨੇ ਚੌਦਾਂ ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ, ਉੱਥੇ ਕਲਮ ਦੇ ਨਾਲ ਵੀ ਹਕੂਮਤਾਂ ਨੂੰ ਢਹਿ ਢੇਰੀ ਕਰ ਦਿੱਤਾ। ਇਸ ਪਾਵਨ ਸਥਾਨ ਤੇ ਅਨੇਕਾਂ ਦਿਹਾੜੇ ਨੇ, ਜਿੰਨੇ ਵੀ ਗੁਰਪੁਰਬ ਨੇ ਉਹ ਮਨਾਏ ਜਾਂਦੇ ਨੇ। ਮਾਘੀ ਦਾ ਦਿਹਾੜਾ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਇਸ ਸਥਾਨ ਤੇ ਭਾਰੀ ਜਿਹੜਾ ਜੋੜ ਮੇਲਾ ਸਮਾਗਮ, ਜਿਹੜੇ ਗੁਰਮਤਿ ਸਮਾਗਮ ਹੁੰਦੇ ਨੇ, ਤੇ ਜ਼ਫਰਨਾਮਾ ਦਿਵਸ ਨੂੰ ਸੰਬੰਧਿਤ ਫੱਗਣ ਦੀ ਸੰਗਰਾਂਦ ਨੂੰ ਇਸ ਪਾਵਨ ਸਥਾਨ ਤੇ ਜ਼ਫਰਨਾਮਾ ਦਿਵਸ ਮਨਾਇਆ ਜਾਂਦਾ। ਹਰੇਕ ਸੰਗਰਾਂਦ ਦੇ ਦਿਹਾੜੇ ਤੇ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਨਤਮਸਤਕ ਹੋਣ ਆਉਂਦੀਆਂ ਨੇ ਤੇ ਸੁਬਾਹ ਸ਼ਾਮ ਜਿਹੜੀ ਬੱਚਿਆਂ ਦੀ ਸ਼ਾਮ ਨੂੰ ਕੀਰਤਨ ਤੇ ਤਬਲੇ ਦੀ ਕਲਾਸ ਹੈ ਜਿਹੜੀ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫ੍ਰੀ ਵਿੱਚ ਇਹ ਗੁਰਮਤਿ ਕਲਾਸਾਂ ਲਗਾਈਆਂ ਜਾਂਦੀਆਂ ਨੇ ਤੇ ਜਿੱਥੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਿਆ ਜਾਂਦਾ। ਸੋ ਇਸ ਗੁਰਦੁਆਰਾ ਸਾਹਿਬ ਜੀ ਦਾ ਸਮੁੱਚਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ, ਸੇਵਾਵਾਂ ਚੱਲ ਰਹੀਆਂ ਨੇ। ਸੋ ਇਸ ਪਾਵਨ ਸਥਾਨ ਤੇ ਸਤਿਗੁਰੂ ਜੀ ਤੇਰਾਂ ਮਹੀਨੇ ਤਿੰਨ ਮਹੀਨੇ ਤੇਰਾਂ ਦਿਨ ਠਹਿਰਨ ਤੋਂ ਬਾਅਦ ਸਤਿਗੁਰੂ ਜੀ ਵਿਸਾਖ ਨੂੰ ਇਸ ਸਥਾਨ ਤੋਂ ਰਵਾਨਾ ਹੁੰਦੇ ਨੇ ਤੇ ਮੁਕਤਸਰ ਸਾਹਿਬ ਦੀ ਧਰਤੀ ਦੇ ਵੱਲ ਜਾਂਦੇ ਨੇ। ਸੋ ਇਹ ਇਸ ਪਾਵਨ ਅਸਥਾਨ ਦਾ ਇਤਿਹਾਸ ਹੈ। ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਹੋਈਆਂ ਸੁਭਾਵਿਕ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।